ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਤੁਹਾਨੂੰ ਮੈਂ ਬਾਤ ਸੁਣਾਉਣ ਲੱਗੀ ਹਾਂ, ਇਹ ਬੜੀ ਸੋਹਣੀ ਬਾਤ ਹੈ। ਭੁੱਲਰੇ ਵਿਸਰੇ ਜਿਹੜੇ ਆਪਣੇ ਇਹ ਪੰਜਾਬੀ ਦੇ ਰੰਗ ਨੇ ਪੰਜਾਬ ਦੇ, ਇਹਨਾਂ ਸਾਰਿਆਂ ਨੂੰ ਤਾਜ਼ਾ ਰੱਖਣ ਦੇ ਲਈ ਮੈਂ ਇਹ ਸ਼ੁਰੂ ਕੀਤਾ। ਮੈਂ ਕਿਹਾ ਤੁਸੀਂ ਵੀ ਸੁਣਿਆ ਕਰੋ, ਬੱਚਿਆਂ ਨੂੰ ਸੁਣਾਇਆ ਕਰੋ ਜਦੋਂ ਫ੍ਰੀ ਹੁੰਦੇ ਨੇ ਪੜ੍ਹਾਈ ਤੋਂ ਬਾਅਦ। ਬਿੰਦ ਝੱਟ ਬੱਚੇ ਜਦੋਂ ਮੋਬਾਈਲਾਂ ਨਾਲ ਖੇਡਦੇ ਨੇ ਨਾ, ਕਹਿੰਦੇ ਨੇ ਅਸੀਂ ਰੈਸਟ ਕਰਨਾ, ਉਦੋਂ ਉਹਨਾਂ ਨੂੰ ਕਈਆਂ 'ਚ ਕਹਾਣੀਆਂ ਬਾਤਾਂ ਦੇ ਰੂਪ 'ਚ ਇਹ ਸੁਣਾਈਆਂ ਤੇ ਬੱਚੇ ਵੀ ਖੁਸ਼ ਰਹਿਣਗੇ, ਆਪਣਾ ਵਿਰਸਾ ਵੀ ਜਿਉਂਦਾ ਰਹੂਗਾ। ਤੇ ਅੱਗੇ ਤਾਂ ਦੇਖੋ ਕਿਵੇਂ ਲੰਬੀਆਂ ਲੰਬੀਆਂ ਬਾਤਾਂ ਰਾਤ ਨੂੰ ਪਾਉਣੀਆਂ, 12-1 ਵਜਾ ਦਿੰਦੇ, 2-2, ਫਿਰ ਘਰ ਦੇ ਗਾਲਾਂ ਕੱਢਦੇ ਵੀ 2 ਵੱਜ ਗਏ, ਤੁਸੀਂ ਟਿਕਦੇ ਨਹੀਂ, ਪੈ ਜਾਓ ਹੁਣ, ਬਾਤਾਂ ਹੀ ਪਾਈ ਜਾਂਦੇ ਹੋ। ਇੰਨੀਆਂ ਮਜ਼ੇਦਾਰ ਬਾਤਾਂ ਹੁੰਦੀਆਂ, ਸੌਣ ਨੂੰ ਕੀ ਜੀ ਨਹੀਂ ਕੀ ਕਰਦਾ, ਨੀਂਦ ਹੀ ਨਹੀਂ ਸੀ ਆਉਂਦੀ ਹੁੰਦੀ, ਐਂ ਹੁੰਦਾ ਵੀ ਹੋਰ ਸੁਣਾਵੋ ਹੁਣ, ਕੋਈ ਹੋਰ ਸੁਣਾਵੋ। ਸੋ ਅੱਜ ਦੀ ਤੁਹਾਨੂੰ ਮੈਂ ਬਾਤ ਸੁਣਾਉਣ ਲੱਗੀ ਹਾਂ। ਇੱਕ ਭਾਈ ਰਾਜਾ ਸੀ, ਰਾਜਾ ਸੀ ਅਨਪੜ੍ਹ। ਤਾਂ ਉਹ ਬਾਹਰ ਬਾਹਰ ਉਹਦਾ ਮਹਿਲ ਸੀ। ਬਾਹਰ ਬਾਹਰ ਜਦੋਂ ਉਹ ਸਵੇਰੇ ਉੱਠਦਾ ਤਾਂ ਉਹ ਮਹਿਲਾਂ ਤੋਂ ਬਾਹਰ ਨਿਕਲ ਜਾਂਦਾ, ਕਿਉਂ ਆਲੇ ਦੁਆਲੇ ਕੁਛ ਹੈ ਤਾਂ ਹੈ ਨਹੀਂ ਸੀ, ਵਸੋਂ ਤਾਂ ਦੂਰ ਸੀ। ਤੇ ਇੱਕ ਦਿਨ ਭਾਈ ਉੱਥੇ ਉਹ ਅਖਬਾਰ ਲਈ ਬੈਠਾ ਹੱਥ 'ਚ, ਉਹਨੂੰ ਕਦੇ ਪੁੱਠਾ ਕਰ ਲਿਆ, ਕਦੇ ਸਿੱਧਾ ਕਰ ਲਿਆ, ਪੜ੍ਹਨਾ ਆਉਂਦਾ ਨਹੀਂ। ਤਾਂ ਉੱਥੋਂ ਪਿੰਡ ਦੀ ਇੱਕ ਪੜ੍ਹੀ ਲਿਖੀ ਕੁੜੀ ਸੀ, ਉਹ ਲੰਘੀ ਜਾਂਦੀ ਸੀ ਕਈ ਜਾਣੀਆਂ ਦੇ ਨਾਲ। ਤਾਂ ਉਹ ਜਦੋਂ ਕੋਲ ਦੀ ਲੰਘੀਆਂ, ਉਹ ਕੁੜੀ ਨੇ ਦੇਖਿਆ ਵੀ ਇਹਨੂੰ ਪੜ੍ਹਨਾ ਨਹੀਂ ਆਉਂਦਾ, ਵੀ ਕਿਵੇਂ ਕਦੇ ਉਹਨੂੰ ਪੁੱਠਾ ਕਦੇ ਸਿੱਧਾ। ਉਹਨੇ ਉਹਦੇ ਕੋਲੇ ਆ ਕੇ ਦੂਜੀਆਂ ਨੂੰ ਕਹਿ ਤਾ ਸੁਣਾ ਕੇ, ਕਹਿੰਦੀ ਜੇ ਪੜ੍ਹਨਾ ਨਾ ਆਉਂਦਾ ਹੋਵੇ ਤਾਂ ਕਿਸੇ ਤੋਂ ਪੜ੍ਹਾ ਲਵੇ। ਉਹ ਤਾਂ ਕਹਿ ਕੇ ਐਂ ਤੁਰ ਗਈਆਂ। ਰਾਜਾ ਸੀ, ਰਾਜੇ ਨੇ ਸੋਚਿਆ ਵੀ ਮੈਨੂੰ ਤਾਂ ਬੋਲੀ ਮਾਰ ਗਈ ਇਹ। ਉਹਨੇ ਭਾਈ ਮਗਰ ਭੇਜੇ ਆਪਦੇ ਮੰਤਰੀ ਵਜ਼ੀਰ, ਕਹਿੰਦਾ ਉਹਨਾਂ ਨੂੰ ਬੁਲਾ ਕੇ ਲੈ ਕੇ ਆ ਵਾਪਸ। ਭਾਈ ਘੋੜਾ ਚੱਕਿਆ ਤਾਂ ਗਿਆ। ਜਦੋਂ ਬੰਦਾ ਜਾ ਕੇ ਕਹਿੰਦਾ ਵੀ ਤੁਹਾਨੂੰ ਰਾਜੇ ਸਾਹਿਬ ਨੇ ਬੁਲਾਇਆ। ਤਾਂ ਭਾਈ ਉਹ ਵਾਪਸ ਮੁੜ ਆਈਆਂ। ਜਦੋਂ ਆ ਗਈਆਂ ਤਾਂ ਉਹਨੂੰ ਕੁੜੀ ਨੂੰ ਕਹਿੰਦਾ, ਕਹਿੰਦਾ ਤੂੰ ਕੌਣ ਹੈ, ਕਿੱਥੇ ਦੀ ਹੈ, ਕੀ? ਉਹ ਕਹਿੰਦੀ ਮੈਂ ਇੱਥੋਂ ਇਸੇ ਪਿੰਡ ਦੀ ਹਾਂ। ਕਹਿੰਦਾ ਕਿਹਦੀ ਕੁੜੀ ਹੈ? ਕਹਿੰਦੀ ਫਲਾਨੇ ਦੀ। ਕਹਿੰਦਾ ਤੂੰ ਪੜ੍ਹੀ ਲਿਖੀ ਹੈ? ਕਹਿੰਦੀ ਹਾਂਜੀ। ਕਹਿੰਦਾ ਮੈਂ, ਕਹਿੰਦਾ ਬਸ ਇਹੀ ਪੁੱਛਣਾ ਸੀ। ਕਹਿੰਦਾ, ਤੁਸੀਂ ਜਾਓ। ਬਾਗੀਆਂ। ਤਾਂ ਭਾਈ ਭੇਜ ਤੇ ਬੰਦੇ ਉਹਦੇ ਘਰੇ, ਬਾਪ ਲਵੇ। ਕਹਿੰਦਾ, ਮੈਂ ਤੇਰੀ ਕੁੜੀ ਨਾਲ ਵਿਆਹ ਕਰਨਾ ਹੈ। ਚਲੋ ਜੀ, ਉਹ ਤਾਂ ਹੁਣ ਗਰੀਬ ਬੰਦਾ ਕਿੱਥੋਂ ਜਵਾਬ ਦਿੰਦਾ, ਰਾਜਿਆਂ ਦੀ ਅੱਖ ਪੈ ਜੇ ਜਿਨ੍ਹਾਂ 'ਤੇ। ਜਦੋਂ ਕਰਤਾ ਜੀ, ਜਿਵੇਂ ਨਾ ਕਿਵੇਂ ਹੋਇਆ, ਕੁੜੀ ਨੂੰ ਵਿਆਹ ਕੇ ਲੈ ਗਿਆ ਰਾਜਾ। ਮਨ ਦੇ ਵਿੱਚ ਉਹਦੇ ਖਾਰ ਵੀ ਇਹਨੇ ਮੈਨੂੰ ਬੋਲੀ ਮਾਰ ਕੇ ਗਈ ਹੈ ਇਹ। ਉਹ ਕਹਿੰਦੇ ਹੁੰਦੇ ਨੇ ਜਿਵੇਂ ਵੀ ਬੋਲੀ ਕਾਲਜਾ ਚੀਰ ਦਿੰਦੀ ਹੈ, ਵੀ ਮੈਨੂੰ ਅਨਪੜ੍ਹ ਬੰਦਾ ਕਹਿ ਕੇ ਗਈ ਹੈ। ਉਹਨੇ ਜਿੱਦ ਦੇ ਵਿੱਚ ਰਾਜੇ ਨੇ ਕੁੜੀ ਨਾਲ ਵਿਆਹ ਕਰਕੇ ਬਾਹਰ ਬਾਹਰ ਇੱਕ ਮਹਿਲ ਪਵਾਇਆ। ਡੋਲਾ ਆਪਦੇ ਘਰੇ ਨਹੀਂ ਲੱਗਿਆ ਮਹਿਲਾਂ 'ਚ, ਉਸ ਮਹਿਲ ਦੇ ਵਿੱਚ ਕੁੜੀ ਨੂੰ ਉਤਾਰਿਆ ਜਾ ਕੇ। ਉਹਨੂੰ ਕਹਿੰਦਾ ਵੀ ਵਿਆਹ ਤਾਂ ਮੈਂ ਤੇਰੇ ਨਾਲ ਬਹਾਨੇ ਨਾਲ ਕਰਾਇਆ, ਕਹਿੰਦਾ ਵੀ ਤੈਂ ਮੈਨੂੰ ਉਹਦੇ ਬੋਲੀ ਮਾਰੀ ਸੀ, ਕਹਿੰਦਾ ਵੀ ਜੇ ਨਾ ਪੜ੍ਹਨਾ ਆਉਂਦਾ ਵੀ ਤਾਂ ਕਿਸੇ ਤੋਂ ਪੜ੍ਹਾ ਲਓ, ਕਹਿੰਦਾ ਤੂੰ ਜ਼ਿਆਦੇ ਨਹੀਂ ਪੜ੍ਹਨ ਜਾਣਦੀ, ਕਹਿੰਦਾ ਹੁਣ ਇੱਥੇ ਰਹਿ, ਕਹਿੰਦਾ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖੂੰਗਾ, ਤੈਨੂੰ ਇੱਥੇ ਬੰਦ ਕਰੂੰ, ਕਹਿੰਦਾ ਜੇਲ੍ਹ ਬਣਾਈ ਹੈ ਇਹ ਤੇਰੇ ਵਾਸਤੇ। ਉੱਥੇ ਵਾੜਤੀ ਜੀ ਕੁੜੀ ਮਹਿਲ ਬਣਾ ਕੇ, ਉਹਦੇ ਵਿੱਚ ਕਰਕੇ ਬੰਦ ਉਹਨੂੰ, ਤਾਂ ਜਿੰਦੇ ਕੁੰਡੇ ਲਾਤੇ ਤੇ ਕੋਈ ਉਹਨੂੰ ਗੇਟ ਰੱਖਿਆ ਇੱਕ ਬਸ, ਕੁਛ ਨਹੀਂ ਹੋਰ ਰੱਖਿਆ, ਤੇ ਇੱਕ ਰੱਖੀ ਬਸ ਵਿੱਚ ਮੋਰੀ ਵੀ ਉੱਥੋਂ ਦੀ ਗੱਲਬਾਤ ਕਰਨ ਨੂੰ। ਤਾਂ ਭਾਈ ਅਹਿਲਕਾਰਾਂ ਨੂੰ ਕਹਿੰਦਾ ਵੀ ਰਾਣੀ ਨੂੰ ਹਰ ਰੋਜ਼ ਜਾ ਕੇ ਤੁਸੀਂ ਪੁੱਛਣਾ ਹੈ ਵੀ ਉਹਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਵੀ ਉਹ ਉੱਥੇ ਮੈਂ ਬੰਦ ਜ਼ਰੂਰ ਕਰੀ ਆ, ਉਹਨੂੰ ਤੰਗ ਨਾ ਹੋਵੇ ਕਿਸੇ ਵੀ ਚੀਜ਼ ਕੰਨੀ, ਉਹਨੂੰ ਕੋਈ ਤੰਗੀ ਨਾ ਆਵੇ, ਵੀ ਉਹਨੂੰ ਖੁਸ਼ ਰੱਖਣਾ ਉੱਥੇ, ਹਰ ਚੀਜ਼ ਜੋ ਵੀ ਉਹ ਮੰਗੇ ਉਹਨੂੰ ਪਹੁੰਚਾਉਣੀ ਹੈ। ਚਲੋ ਜੀ, ਦਿਨ ਲੰਘਦੇ ਗਏ ਤਾਂ ਕੁੜੀ ਨੇ ਸੋਚਿਆ ਵੀ ਐਂ ਤਾਂ ਗੱਲ ਨਹੀਂ ਬਣਨੀ, ਮੈਂ ਤਾਂ ਇੱਥੇ ਬੰਦ ਕਰਤੀ, ਮੈਨੂੰ ਤਾਂ ਬੰਦ ਹੀ ਰੱਖੂ ਇਹ ਬੰਦਾ, ਵੀ ਇਹ ਤਾਂ ਮੂਰਖ ਹੈ। ਉਹਨੇ ਕੀ ਕਰਿਆ ਜੀ, ਜਦੋਂ ਉਹਨੂੰ ਪੁੱਛਣ ਗਏ ਅਹਿਲਕਾਰ ਵੀ ਰਾਣੀ ਸਾਹਿਬ, ਤੁਹਾਨੂੰ ਕੁਛ ਚਾਹੀਦਾ? ਕਹਿੰਦੀ ਹਾਂ। ਕਹਿੰਦੀ ਮੈਨੂੰ ਇੱਕ ਐਡੇ ਕੁ ਬਹੇ ਵਾਲੀ, ਹੱਥ ਕਰਕੇ ਦੱਸਤਾ ਵੀ ਐਡੇ ਕੁ ਬਹੇ ਵਾਲੀ, ਬਾਹੇ ਵਾਲੀ, ਕਹਿੰਦੀ ਕਹੀ ਚਾਹੀਦੀ ਹੈ। ਉਹ ਕਹਿੰਦਾ, ਰਾਜਾ ਸਾਹਿਬ, ਰਾਣੀ ਨੇ ਕਹੀ ਮੰਗੀ। ਹਾਂ, ਕਰੋ ਹਾਜ਼ਰ, ਕਹਿੰਦਾ ਰਾਣੀ ਨੂੰ ਕੋਈ ਤੋਟ ਨਾ ਆਉਣ ਦਿਓ, ਤੰਗ ਨਾ ਹੋਵੇ ਕਿਸੇ ਗੱਲ ਤੋਂ, ਦੇ ਦਿਓ। ਕਹੀ ਦੇਤੀ ਜੀ। ਦੂਜੇ ਦਿਨ ਗਏ, ਰਾਣੀ ਸਾਹਿਬਾ, ਕੁਛ ਚਾਹੀਦਾ? ਕਹਿੰਦੀ ਜਿੱਡਾ ਕੁ ਤੁਸੀਂ ਮੈਨੂੰ, ਕਹਿੰਦੀ ਕੱਲ੍ਹ ਜਿੱਡੇ ਕੁ ਬਾਹੇ ਵਾਲੀ ਦੇ ਕੇ ਗਏ ਹੋ ਨਾ ਕਹੀ, ਕਹਿੰਦੀ ਐਈਂ ਮੈਨੂੰ ਇੱਕ ਖੁਰਪਾ ਚਾਹੀਦਾ ਓਡੇ ਕੁ ਬਾਹੇ ਵਾਲਾ। ਰਾਜਾ ਸਾਹਿਬ, ਰਾਣੀ ਨੇ ਖੁਰਪਾ ਮੰਗਿਆ, ਦਿਓ, ਕਰੋ ਹਾਜ਼ਰ। ਖੁਰਪਾ ਵੀ ਦੇ ਆਏ ਜੀ। ਤੀਜੇ ਦਿਨ ਰਾਣੀ ਨੇ ਦੇਖਿਆ ਵੀ ਹੁਣ ਇੱਕ ਸੱਬਲ ਮੰਗਾਵਾਂ ਇਹਨਾਂ ਤੋਂ। ਉਹਨਾਂ ਨੂੰ ਜਦੋਂ ਗਏ, ਰਾਣੀ ਸਾਹਿਬਾ, ਕੀ ਚਾਹੀਦਾ? ਕਹਿੰਦੀ ਮੈਨੂੰ ਐਡੀ ਕੁ ਸੱਬਲ ਚਾਹੀਦੀ ਹੈ।
ਤੇ ਰਾਜਾ ਸਾਹਿਬ ਨੂੰ ਦੱਸਿਆ, ਸੱਬਲ ਚਾਹੀਦੀ ਆ। ਕਹਿੰਦਾ, ਦੇ ਕੇ ਆਓ, ਰਾਣੀ ਤੰਗ ਨਹੀਂ ਹੋਣੀ ਚਾਹੀਦੀ, ਉਹਨੂੰ ਜੋ ਮੰਗਦੀ ਆ ਦੇ ਦਿਓ। ਉਹੀ ਗੱਲ ਵੀ ਰਾਜਿਆਂ ਦੇ ਇਹੋ ਜਿਹੇ ਹੁੰਦੇ ਨੇ ਕੰਮ, ਆਪ ਤਾਂ ਇਹਨਾਂ ਦਾ ਦਿਮਾਗ ਕਹਿੰਦੇ ਹੁੰਦਾ ਨਹੀਂ। ਸਹੀ ਗੱਲਾਂ ਨੇ ਇਹ, ਸਿਆਣਿਆਂ ਤੋਂ, ਪੁਰਾਣਿਆਂ ਬੰਦਿਆਂ ਤੋਂ ਸੁਣਦੇ ਆਏ ਹਾਂ ਵੀ ਇਹ ਤਾਂ ਕਹਿੰਦੇ ਜਿਵੇਂ ਮੂਹਰਲੇ ਅਹਿਲਕਾਰ ਹੀ ਇਹਨੂੰ ਕਹੀ ਜਾਂਦੇ ਨੇ, ਇਹਦੇ ਮੰਤਰੀ ਮੁੰਤਰੀ, ਉਹਨਾਂ ਗੱਲਾਂ 'ਤੇ ਯਕੀਨ ਕਰ ਲੈਂਦੇ ਨੇ, ਸੋਚਦੇ ਨਹੀਂ ਹਨ ਆਪ। ਤਾਂ ਭਾਈ ਜਦੋਂ ਗਈ, ਦੇ ਆਏ, ਤਾਂ ਰਾਣੀ ਨੇ ਕੀ ਕਰਿਆ, ਉਹਨੇ ਤਾਂ ਵਿਚਾਲਿਓਂ ਇੱਕ ਸੁਰੰਗ ਬਣਾਉਣੀ ਸ਼ੁਰੂ ਕਰ ਲਈ ਬਾਹਰ ਨਿਕਲਣ ਵਾਸਤੇ। ਥੋੜ੍ਹਾ ਥੋੜ੍ਹਾ ਪੱਟ ਲਿਆ ਕਰੇ ਚੋਰੀਓਂ, ਰੋਜ਼ ਪੱਟ ਲਿਆ ਕਰੇ। ਉਹਨੇ ਤਾਂ ਭਾਈ ਇੱਕ ਦਿਨ ਬਾਹਰ ਨਿਕਲ ਗਈ ਮਹਿਲ ਤੋਂ ਬੜੀ ਦੂਰ ਸਾਰੇ। ਤਾਂ ਜਦੋਂ ਉੱਥੇ ਨਿਕਲ ਗਈ ਉਹ ਜਾ ਕੇ ਸੁਰੰਗ ਬਣਾ ਕੇ, ਤਾਂ ਉੱਥੇ ਇੱਕ ਡੱਕੇ ਚੁਗਦੀ ਫਿਰਦੀ ਤੀ ਜੋਗਣ। ਉਹ ਜੋਗਣ ਉਹਨੂੰ ਕਹਿੰਦੀ, ਕਹਿੰਦੀ, ਤੂੰ ਲੱਗਦੀ ਤਾਂ ਜਿਵੇਂ ਕੋਈ ਰਾਣੀ ਮਹਾਰਾਣੀ ਹੁੰਦੀ ਆ ਤੇਰੇ ਪਹਿਰਾਵੇ ਤੋਂ, ਕਹਿੰਦੀ, ਤੂੰ ਉਰੇ ਜੰਗਲ 'ਚ ਕੀ ਕਰਦੀ ਐ? ਉਹ ਕਹਿੰਦੀ, ਰਾਣੀ ਨੇ ਉਹਨੂੰ ਜੋਗਣ ਨੂੰ ਸਾਰੀ ਗੱਲਬਾਤ ਦੱਸੀ ਵੀ ਮੈਂ ਰਾਜੇ ਨੂੰ ਐਂ ਕਹਿ ਤਾ, ਉਹਨੇ ਮੈਨੂੰ ਐਂ ਕਰਕੇ ਧੱਕੇ ਧੋਖੇ ਨਾਲ ਵਿਆਹ ਕੇ ਮੈਨੂੰ ਉੱਥੇ ਬੰਦ ਕਰਿਆ ਹੋਇਆ, ਵੀ ਮੈਂ ਤਾਂ ਹੁਣ ਐਂ ਸੁਰੰਗ ਬਣਾ ਕੇ ਨਿਕਲੀ ਆਂ ਇਹ। ਉਹ ਕਹਿੰਦੀ, ਅੱਛਾ। ਉਹ ਕਹਿੰਦੀ ਵੀ ਜੇ, ਕਹਿੰਦੀ, ਤੂੰ ਹੁਣ ਮੇਰਾ ਕੋਈ ਹੀਲਾ ਕਰ, ਕਹਿੰਦੀ, ਵੀ ਮੈਂ ਇੱਥੋਂ ਕਿਵੇਂ ਨਿਕਲਾਂ, ਵੀ ਰਾਜੇ ਨੇ ਤਾਂ ਮੈਨੂੰ ਕੱਢਣਾ ਨਹੀਂ। ਉਹ ਕਹਿੰਦੀ ਵੀ ਮੇਰੇ ਘਰ ਵਾਲਾ ਨਾ ਜਿਹੜਾ ਜੋਗੀ, ਕਹਿੰਦੀ, ਉਹ ਬੱਚਿਆਂ ਨੂੰ, ਕਹਿੰਦੀ, ਗਾਉਣਾ ਵਜਾਉਣਾ ਸਿਖਾਉਂਦਾ। ਕਹਿੰਦੀ, ਮੈਂ ਉਹਦੇ ਨਾਲ ਗੱਲ ਕਰੂੰਗੀ। ਚਲੋ ਜੀ, ਰੋਜ਼ ਜਾਇਆ ਕਰੇ ਰਾਣੀ ਤਾਂ ਉੱਥੋਂ ਦੀ ਨਿਕਲ ਕੇ, ਉਹ ਇਕੱਠੀਆਂ ਹੋਇਆ ਕਰਨ। ਉਹਨੂੰ ਕਹਿੰਦੀ, ਤੂੰ ਮੇਰੀ ਧਰਮ ਦੀ ਮਾਂ ਹੈ ਤੇ ਵੀ ਤੂੰ ਮੈਨੂੰ ਰਾਹ ਪਾ ਰਹੀ ਹੈ। ਉਹ ਕਹਿੰਦੀ ਵੀ ਮੈਂ ਪੁੱਛ ਆਈ, ਵੀ ਮੈਂ ਉਹਨੂੰ ਪੁੱਛ ਕੇ ਆਈ ਹਾਂ ਵੀ ਇੱਕ ਮੁੰਡਾ ਹੈ, ਵੀ ਉਹ ਮੁੰਡਾ ਸਿੱਖਣਾ ਚਾਹੁੰਦਾ ਤੇਥੋਂ, ਵੀ ਗਰੀਬ ਹੈ, ਉਹਨੇ ਦੇਣਾ ਕੁਛ ਨਹੀਂ ਤੈਨੂੰ। ਉਹ ਕਹਿੰਦਾ, ਕੋਈ ਗੱਲ ਨਹੀਂ, ਆਪਾਂ ਪੁੰਨ ਹੀ ਖੱਟਣਾ, ਕਹਿੰਦਾ, ਦੇ ਦੇ, ਦੇ ਨਾ ਦੇਵੇ, ਕਹਿੰਦਾ, ਆਪਾਂ ਸਿਖਾ ਦਾਂਗੇ ਉਹਨੂੰ। ਕਹਿੰਦੀ, ਹੁਣ ਤੂੰ ਮਰਦਾਨੇ ਕੱਪੜੇ ਪਾਉਣ ਦਾ ਇੰਤਜ਼ਾਮ ਕਰ। ਰਾਣੀ ਨੇ ਕੀ ਕਰਿਆ ਭਾਈ, ਬਾਗੀ, ਉਹਨਾਂ ਤੋਂ ਪੈਸੇ ਲੈ ਲਏ, ਅਹਿਲਕਾਰਾਂ ਨੂੰ ਕਹਿ ਕੇ ਪੈਸੇ ਮੰਗਾਏ, ਮੰਗਾ ਕੇ ਨਿਕਲ ਗਈ। ਨਿਕਲੀ ਹੋਈ ਤਾਂ ਜਾਂਦੀਆਂ ਨੇ ਬੁੜੀਆਂ ਤੁਰੀਆਂ। ਅੱਗੇ ਗੱਡੀਆਂ ਮੋਟਰਾਂ ਤਾਂ ਇਹੀਆਂ ਜਿਹੀਆਂ ਹੁੰਦੀਆਂ। ਹੁਣ ਮਹਾਰਾਜੇ ਦੇ, ਉਹ ਤਾਂ ਚੋਰੀਓਂ ਜਾ ਰਹੀ ਤੀ, ਊਂ ਤਾਂ ਨਹੀਂ, ਉਹ ਜੇ ਮਹਾਰਾਜੇ ਦੀ ਰਾਣੀ ਸੀ ਜਿਵੇਂ, ਫੇਰ ਥੋੜ੍ਹਾ ਉਹਨੇ ਤੁਰ ਕੇ ਜਾਣਾ ਸੀ। ਉਹ ਤਾਂ ਚੋਰੀਓਂ ਜਾ ਰਹੀ ਸੀ ਭਾਈ। ਬਾਗੀਆਂ, ਸ਼ਹਿਰ ਗਈਆਂ ਤਾਂ ਜਾ ਕੇ ਚਾਰ ਜੋੜੇ ਮਰਦਾਨੇ ਬਣਾ ਲਿਆਈ ਉੱਥੋਂ, ਸੂਟ, ਕੁੜਤੇ ਪਜਾਮੇ ਲਾ ਲਓ। ਆ ਕੇ ਭਾਈ ਉਹ ਤਾਂ ਪਾਇਆ ਕਰੇ। ਬਹਾਨੇ ਦੇ ਨਾਲ ਉਹ ਜੋਗਣ ਦੇ ਨਾਲ ਉਹਦਾ ਘਰ ਦੇਖ ਲਿਆ, ਉੱਥੇ ਜਾਇਆ ਕਰੇ। ਉਹ ਤਾਂ ਗਾਉਣ ਵਜਾਉਣ ਦੇ ਵਿੱਚ ਐਨ ਪੂਰੀ ਨਿਪੁੰਨ ਹੋ ਗਈ ਕੁੜੀ ਮਹਾਰਾਣੀ, ਮੁੰਡਾ ਬਣ ਕੇ ਜਾਇਆ ਕਰੇ।
ਤਾਂ ਇੱਕ ਦਿਨ ਉਹ ਕਹਿੰਦਾ ਉਹਨੂੰ, ਜਿਹੜਾ ਜੋਗੀ ਸਿਖਾਉਂਦਾ ਸੀ, ਕਹਿੰਦਾ ਵੀ ਹੁਣ ਤੂੰ ਸਿੱਖ ਗਿਆ, ਵੀ ਹੁਣ ਤੂੰ ਨਾ ਆਇਆ ਕਰ ਮੇਰੇ ਕੋਲੇ। ਉਹ ਕਹਿੰਦਾ ਵੀ ਨਾ, ਐਂ ਨਹੀਂ, ਐਂ ਨਾ ਕਰੋ। ਕਹਿੰਦਾ ਵੀ ਤੁਹਾਡੀ ਕੋਈ ਦੱਛਣਾ ਹੁੰਦੀ ਹੋਊ? ਕਹਿੰਦਾ ਮੈਂ ਤੈਨੂੰ ਗੁਰੂ ਧਾਰਿਆ। ਉਹ ਕਹਿੰਦਾ ਹੁੰਦਾ ਤਾਂ ਹੈ ਵੀ ਅਸੀਂ ਇੱਕ ਸਾਲ ਬੰਦੇ ਨੂੰ ਨਾਲ ਰੱਖਦੇ ਹਾਂ ਜਿਹਨੂੰ ਸਿਖਾਉਂਦੇ ਹਾਂ, ਵੀ ਫਿਰ ਅਸੀਂ ਨੱਚਣ ਗਾਉਣ ਜਿੱਧਰ ਵੀ ਕਹਿੰਦਾ ਅਸੀਂ ਜਾਂਦੇ ਹਾਂ ਗਾਉਣ ਨੂੰ, ਕਹਿੰਦਾ ਉੱਥੇ ਉਹਨੂੰ ਮੈਂ ਨਾਲ ਰੱਖਦਾ। ਉਹ ਕਹਿੰਦਾ ਫਿਰ ਮੈਨੂੰ ਕਿਉਂ ਨਹੀਂ ਰੱਖਦਾ, ਤੂੰ ਮੈਨੂੰ ਵੀ ਰੱਖ। ਚਲੋ ਭਾਈ, ਹੋ ਗਈ ਗੱਲਬਾਤ। ਉਹ ਇੱਕ ਦਿਨ ਜਾਂਦੇ ਨੇ ਤੁਰੋ ਤੁਰੀ, ਮਹਿਲਾਂ ਦੇ ਕੋਲ ਚਲੇ ਗਏ। ਇਹ ਜਿਹੜੇ ਗਾਉਂਦੇ ਨੇ ਢੱਡ ਸਰੰਗੀਆਂ ਵਜਾ ਕੇ, ਇਹਨਾਂ ਨੂੰ ਤਾਜੀਏ ਕਹਿੰਦੇ ਹੁੰਦੇ ਸੀ। ਹੁਣ ਵੀ ਕਹਿੰਦੇ ਨੇ ਬਹੁਤ ਥਾਈਂ ਇਹਨਾਂ ਨੂੰ ਤਾਜੀਏ, ਗੁਣੀ ਗਾਉਣ ਵਾਲਿਆਂ ਨੂੰ ਕਹਿੰਦੇ ਨੇ। ਤਾਂ ਅਹਿਲਕਾਰ ਕਹਿੰਦੇ ਵੀ ਰਾਜਾ ਸਾਹਿਬ, ਤਾਜੀਏ ਆਉਂਦੇ ਨੇ। ਉਹ ਕਹਿੰਦਾ ਬੁਲਾ ਲਓ, ਕੁਛ ਸੁਣ ਲਾਂਗੇ, ਮਨੋਰੰਜਨ ਕਰ ਲਾਂਗੇ। ਤਾਂ ਭਾਈ ਜਦੋਂ ਕੋਲੇ ਆਏ, ਬੁਲਾ ਲਏ ਅੰਦਰ ਮਹਿਲ ਦੇ, ਉਹਨਾਂ ਨੂੰ ਕਹਿੰਦੇ ਗਾਓ ਵਜਾਓ, ਸੁਣਾਓ, ਖੁਸ਼ ਕਰੋ ਸਾਨੂੰ। ਉਹਨਾਂ ਨੇ ਗਾਇਆ ਤਾਂ ਰਾਜੇ ਨੂੰ ਪਸੰਦ ਆਇਆ ਬਹੁਤ। ਕਹਿੰਦਾ ਕੱਲ੍ਹ ਨੂੰ ਫੇਰ ਆ ਜਿਓ। ਫੇਰ ਵਗ ਗਏ। ਤਾਂ ਰਾਜਾ ਉਹਨੂੰ ਕਹਿੰਦਾ, ਜੋਗੀ ਨੂੰ ਕਹਿੰਦਾ, ਜੋਗੀਆ, ਆਹ ਮੁੰਡਾ ਤਾਂ ਤੂੰ ਮੈਨੂੰ ਦੇ ਦੇ, ਕਹਿੰਦਾ ਬਹੁਤ ਸੋਹਣਾ ਗਾਉਂਦਾ ਇਹ। ਉਹ ਕਹਿੰਦਾ ਪੁੱਤ ਵੀ ਕਦੇ ਵਿਕਾਊ ਹੁੰਦੇ ਨੇ? ਕਹਿੰਦਾ ਤੂੰ ਆਪਦਾ ਮੁੰਡਾ ਮੈਨੂੰ ਦੇ ਦੇਂਗਾ? ਉਹ ਕਹਿੰਦਾ ਮੇਰੇ ਤਾਂ ਔਲਾਦ ਹੀ ਨਹੀਂ ਹੈਗੀ। ਕਹਿੰਦਾ ਚਾਹੇ ਨਹੀਂ ਹੈਗੀ, ਜੇ ਹੁੰਦੀ ਕਹਿੰਦਾ ਫਿਰ ਤੂੰ ਦੇ ਦਿੰਦਾ? ਕਹਿੰਦਾ ਪੁੱਤ, ਇਹ ਤਾਂ ਮੇਰਾ ਪੁੱਤ ਹੈ, ਕਹਿੰਦਾ ਮੈਂ ਨਹੀਂ ਦਿੰਦਾ। ਚਲੋ ਜੀ, ਵਗ ਗਏ। ਕਹਿੰਦਾ ਚੰਗਾ, ਤੂੰ ਮੈਨੂੰ ਗਾਉਣ ਸੁਣਾ ਜਾਇਆ ਕਰ ਇਹਦਾ ਰੋਜ਼। ਭਾਈ ਅਗਲੇ ਦਿਨ ਜਦੋਂ ਗਏ ਤਾਂ ਉਹ ਮੁੰਡੇ ਨੇ, ਰਾਣੀ ਤੀ ਜਿਹੜੀ ਬਣੀ ਹੋਈ ਮੁੰਡਾ, ਉਹਨੇ ਪਹਿਲਾਂ ਹੀ ਜੋਗੀ ਨੂੰ ਕਹਿ ਤਾ, ਕਹਿੰਦੀ ਤੂੰ ਜੇ ਤੈਨੂੰ ਅੱਜ ਫੇਰ ਉਹਨੇ ਕਿਹਾ ਨਾ ਵੀ ਆਹ ਮੁੰਡਾ ਮੈਨੂੰ ਦੇ ਦੇ, ਕਹਿੰਦੀ ਤੂੰ ਕਹਿ ਦੀਂ ਵੀ ਮੇਰੇ ਮੁੰਡੇ ਨਾਲ ਗੱਲ ਕਰ ਲੈ। ਉਹ ਕਹਿੰਦਾ ਠੀਕ ਹੈ। ਗੱਲ ਉਹੀ ਭਾਈ, ਜਦੋਂ ਗਾਇਆ ਵਜਾਇਆ, ਉਹ ਕਹਿੰਦਾ ਜੋਗੀਆ, ਤੇਰਾ ਤਾਂ ਮੁੰਡਾ ਮੈਨੂੰ ਪਸੰਦ ਆ ਗਿਆ, ਕਹਿੰਦਾ ਇਹ ਤਾਂ ਬਹੁਤ ਸੋਹਣਾ ਗਾਉਂਦਾ ਹੈ, ਵੀ ਮੈਂ ਤਾਂ ਇਹੋ ਜਿਹਾ ਕਿਤੇ ਗਾਉਣ ਹੀ ਨਹੀਂ ਸੁਣਿਆ। ਕਹਿੰਦਾ ਤੂੰ ਇਹ ਮੈਨੂੰ ਦੇ ਦੇ। ਉਹ ਕਹਿੰਦਾ ਚੰਗਾ ਮਹਾਰਾਜ, ਤੁਸੀਂ ਐਂ ਕਰੋ, ਮੇਰੇ ਮੁੰਡੇ ਨਾਲ ਹੀ ਗੱਲ ਕਰ ਲਓ। ਉਹਨੂੰ ਕਹਿੰਦਾ ਹਾਂ ਵੀ ਦੱਸ, ਤੈਂ ਰਹਿਣਾ ਮੇਰੇ ਨਾਲ? ਉਹ ਕਹਿੰਦਾ ਰੱਖ ਲਓ ਕਹਿੰਦਾ। ਤੇ ਕਹਿੰਦਾ ਅੱਛਾ, ਕਹਿੰਦਾ ਫਿਰ ਮੈਂ ਕੱਲ੍ਹ ਨੂੰ ਆਊਂਗਾ। ਚਲੋ ਕੱਲ੍ਹ ਨੂੰ ਆ ਗਿਆ। ਜੋਗੀ ਨੂੰ ਕਹਿੰਦਾ ਤੂੰ ਐਂ ਕਰ, ਕਹਿੰਦਾ ਇੱਕ ਖੱਚਰ ਲੈ ਚੱਲ ਉੱਤੇ, ਕਹਿੰਦਾ ਗੂਣ ਲੈ ਚੱਲ, ਜਿਹੜੇ ਉਹ ਹੁੰਦੀਆਂ ਨੇ ਆਲੇ ਦੁਆਲੇ ਖੁਰਜਾਂ ਜਿਹੀਆਂ, ਉਹ ਖੁਰਜਾਂ ਨੂੰ ਗੂਣ ਕਹਿ ਦਿੰਦੇ ਨੇ। ਕਹਿੰਦਾ ਉਹ ਲੈ ਚੱਲ ਨਾਲ ਲੱਦ ਕੇ, ਕਹਿੰਦਾ ਖੱਚਰ 'ਤੇ। ਜਦੋਂ ਗਏ ਤਾਂ ਉਹ ਕਹਿੰਦਾ ਵੀ ਫਿਰ ਅੱਜ ਰਹੇਂਗਾ? ਕਹਿੰਦਾ ਹਾਂ ਜੀ, ਰਹੂੰਗਾ। ਤੇ ਜੋਗੀ ਕਹਿੰਦਾ ਫਿਰ ਐਂ ਕਰ, ਜੇ ਤਾਂ ਮੇਰਾ ਪੁੱਤ ਰੱਖਣਾ ਹੈ ਨਾ, ਕਹਿੰਦਾ ਮੇਰੀ ਗੂਣ ਭਰ ਦੇ, ਕਹਿੰਦਾ ਮੋਹਰਾਂ ਦੀ। ਰਾਜਾ ਕਹਿੰਦਾ ਲੈ ਇਹ ਵੀ ਕੋਈ ਗੱਲ ਹੈ ਭਾਈ, ਉਹਦੀ ਤਾਂ ਭਰਤੀ ਗੂਣ ਮੋਹਰਾਂ ਨਾਲ, ਉਹ ਤਾਂ ਲੱਦ ਲਿਆਇਆ ਖੱਚਰ 'ਤੇ, ਉਹ ਤਾਂ ਆਪਦਾ ਕਰਦਾ ਆਰਾਮਦਾਰੀਆਂ।
ਤਾਂ ਜਦੋਂ ਉਹ ਰਹਿੰਦਾ ਹੈ, ਰਾਜੇ ਨੂੰ ਰੋਜ਼ ਸੁਣਾਉਂਦਾ, ਕਰਦਾ, ਗਾਉਂਦਾ ਹੈ, ਖੁਸ਼ ਹੈ ਰਾਜਾ ਪੂਰਾ। ਰਾਜੇ ਦੇ ਵਿੱਚ ਨਾ ਇੱਕ ਗੁਣ ਹੋਰ, ਇੱਕ ਗੁਣ ਸੀ, ਬਾਕੀ ਤਾਂ ਔਗਣੇ ਸੀ ਸਾਰੇ। ਉਹ ਸੀ ਵੀ ਉਹ ਭਗਤੀ ਇਹੀ ਜਿਹੀ ਕਰਦਾ ਹੁੰਦਾ। ਪਿੱਪਲ ਸੀ ਇੱਕ, ਉਹ ਪਿੱਪਲ ਨੂੰ ਤੋਰ ਲੈਂਦਾ, ਪਿੱਪਲ ਦੇ ਉੱਤੇ ਚੜ੍ਹ ਕੇ ਜਾਂਦਾ। ਫਿਰ ਉਹ ਪਤਾਲਪੁਰੀ ਨੂੰ ਜਾਂਦਾ ਰੋਜ਼। ਪਤਾਲਪੁਰੀ 'ਚ ਜਾ ਕੇ ਉਹ ਉੱਥੇ ਪਰੀਆਂ ਦਾ ਨਾਚ ਦੇਖ ਕੇ ਆਉਂਦਾ। ਇਹ ਉਹਦੇ 'ਚ ਸੀਗੀ, ਔਗਣ ਕਹਾਂਗੇ ਇਹਨਾਂ ਚੀਜ਼ਾਂ ਨੂੰ ਤਾਂ, ਪਰ ਉਹ ਗੁਣ ਸੀ ਜਿਹੜਾ ਉਹ ਕਰਕੇ ਭਜਨ ਪਿੱਪਲ ਨੂੰ ਤੋਰ ਲੈਂਦਾ ਸੀ। ਤਾਂ ਭਾਈ ਇੱਕ ਦਿਨ ਉਹ ਮੁੰਡਾ ਗਾ, ਜਿਹੜੀ ਰਾਣੀ ਸੀ ਮੁੰਡਾ ਬਣੀ ਹੋਈ, ਉਹ ਕਹਿੰਦੀ ਮੈਂ ਵੀ ਨਾਲ ਜਾਊਂ। ਉਹ ਕਹਿੰਦਾ ਵੀ ਤੈਂ ਕੀ ਕਰਨਾ? ਕਹਿੰਦਾ ਉੱਥੇ ਤੈਨੂੰ ਤਾਂ ਅੰਦਰ ਵੜਨ ਨਹੀਂ ਦੇਣਾ ਪਤਾਲਪੁਰੀ 'ਚ ਤਾਂ, ਕਹਿੰਦਾ ਉੱਥੇ ਤਾਂ ਰਾਜੇ ਮਹਾਰਾਜੇ ਜਾ ਸਕਦੇ ਨੇ, ਵੀ ਤੂੰ ਨਹੀਂ ਜਾ ਸਕਦਾ। ਉਹ ਕਹਿੰਦਾ ਕੋਈ ਨਾ, ਮੈਂ ਬਾਹਰ ਖੜ੍ਹਾ ਰਹੂੰ। ਵਗ ਗਿਆ ਜੀ। ਜਦੋਂ ਗਿਆ ਤਾਂ ਰਾਜਾ ਕਹਿੰਦਾ ਵੀ ਮੈਂ ਚੱਲਿਆ ਅੰਦਰ, ਤੂੰ ਰਹੀਂ ਬਾਹਰ। ਉਹ ਭਾਈ ਮੁੰਡੇ ਨੇ ਕੀ ਕਰਿਆ, ਬਣੇ ਹੋਏ ਨੇ, ਰਾਣੀ ਨੇ, ਉਹਨੇ ਚੋਰੀਓਂ ਛਪੋਰੀਓਂ ਕਿਤੋਂ ਦੇਖ ਲਿਆ ਵੀ ਅੰਦਰ ਕੀ ਹੋ ਰਿਹਾ। ਜਦੋਂ ਉਹਨੇ ਦੇਖਿਆ ਤਾਂ ਅੰਦਰ ਪਰੀਆਂ ਨਾਚ ਕਰ ਰਹੀਆਂ ਨੇ। ਬਸ ਉੱਥੇ ਲੋਕ ਉਹਨੂੰ ਦੇਖਦੇ ਨੇ, ਸਭ ਦੇਵੀ ਦੇਵਤੇ ਬੈਠੇ ਨੇ। ਤਾਂ ਦੂਜੇ ਦਿਨ ਉਹਨੇ ਪਰੀਆਂ ਵਾਲਾ ਧਾਰ ਕੇ ਰੂਪ, ਉਹ ਵੀ ਅੰਦਰ ਜਾ ਵੜਿਆ, ਜਾ ਵੜੀ ਰਾਣੀ। ਜਦੋਂ ਨੱਚਦੀ ਹੈ, ਨੱਚਦੀ ਹੈ, ਗਾਉਂਦੀ ਹੈ, ਤਾਂ ਉਹ ਕਹਿੰਦਾ ਰਾਜਾ ਤਾਂ ਜਿਹੜਾ ਉਹ ਸੀਗਾ ਇੰਦਰ, ਇੰਦਰ ਦੇਵਤਾ, ਉਹ ਤਾਂ ਮਗਨ ਮੁਗਧ ਹੋ ਗਿਆ ਵੀ ਇਹ ਤਾਂ ਬਹੁਤ ਸੋਹਣਾ ਨੱਚਦੀ ਹੈ, ਗਾਉਂਦੀ ਹੈ ਪਰੀ। ਕਹਿੰਦਾ ਪਰੀ ਮੈਂ ਤੇਰੇ ਨਾਚ ਗਾਣੇ ਤੋਂ ਖੁਸ਼ ਹਾਂ, ਵੀ ਤੂੰ ਮੰਗ ਕੀ ਮੰਗਦੀ ਹੈ? ਉਹ ਕਹਿੰਦੀ ਮਹਾਰਾਜ ਮੇਰੇ ਕੋਲ ਤਾਂ ਤੁਹਾਡਾ ਦਿੱਤਾ ਬਹੁਤ ਕੁਛ ਹੈ, ਵੀ ਮੈਂ ਕੁਛ ਨਹੀਂ ਲੈਣਾ। ਚਲੋ ਦੂਜੇ ਦਿਨ ਫੇਰ ਸਹੀ, ਫੇਰ ਗਈ, ਫੇਰ ਉਹੀ ਗੱਲ, ਪਰੀ ਮੰਗ ਕੀ ਮੰਗਣਾ, ਮੈਂ ਤੇਰੇ ਤੋਂ ਖੁਸ਼ ਹਾਂ। ਉਹ ਕਹਿੰਦੀ ਚੰਗਾ ਜੇ ਤੁਸੀਂ ਨਹੀਂ ਮੰਨਦੇ ਜਾਂ, ਕਹਿੰਦੀ ਰਾਜੇ ਕੰਨੀ ਹੱਥ ਕਰਕੇ ਕਹਿੰਦੀ ਮੇਰਾ ਇਸ ਰਾਜੇ ਨਾਲ ਮੇਰਾ ਵਿਆਹ ਕਰ ਦਿਓ। ਉਹ ਕਹਿੰਦਾ ਲੈ ਹੈ ਰਾਣੀ, ਕਹਿੰਦਾ ਤੂੰ ਪਰੀ ਫਲ ਫੁੱਲ ਖਾਣ ਵਾਲੀ, ਕਹਿੰਦਾ ਇਹ ਗੰਦਾ ਬੰਦਾ ਰਾਜਾ ਤਾਂ, ਕਹਿੰਦਾ ਬਹੁਤ ਮੂਰਖ ਬੰਦਾ ਹੈ। ਕਹਿੰਦੀ ਜੋ ਵੀ ਹੈ ਮੇਰਾ, ਮੈਂ ਇਹਦੇ ਨਾਲ ਵਿਆਹ ਕਰਾਉਣਾ। ਉਹਨੂੰ ਕਹਿੰਦਾ ਰਾਜੇ ਨੂੰ ਵੀ ਤੂੰ ਚਾਹੁੰਦਾ? ਕਹਿੰਦਾ ਹਾਂ ਜੀ, ਰਾਜੇ ਨੂੰ ਹੋਰ ਕੀ ਚਾਹੀਦਾ ਤੀ। ਕਹਿੰਦਾ ਹਾਂ ਜੀ, ਮੈਂ ਤਾਂ ਆਪ ਪਰੀ ਨਾਲ ਵਿਆਹ ਕਰਾਉਣਾ ਚਾਹੁੰਦਾ। ਚਲੋ ਜੀ, ਉਹਨਾਂ ਦਾ ਵਿਆਹ ਕਰਤਾ। ਵਿਆਹ ਕਰਿਆ ਹੋਇਆ ਤਾਂ ਉੱਥੇ ਆ ਗਏ, ਆ ਗਿਆ ਉਹਨੂੰ ਲੈ ਕੇ। ਲੈ ਕੇ ਆਇਆ ਜਦੋਂ, ਤਾਂ ਉਹਨੇ ਕੀ ਕਰਿਆ ਰਾਣੀ ਨੇ, ਦੂਜੇ ਦਿਨ ਫੇਰ ਕਹਿੰਦੀ, ਮੈਂ ਤਾਂ ਨਾਲ ਜਾਊਂ। ਉਹ ਕਹਿੰਦਾ, ਚੱਲ ਨਾਲ। ਭਾਈ ਉਹਨੇ ਆਪਦਾ ਟਰੰਕ ਟਰੁੰਕ ਧਰ ਲਿਆ ਨਾਲ। ਧਰ ਕੇ ਟਰੰਕ ਟਰੁੰਕ ਵਿੱਚ ਆਪਦੇ ਸਾਰਾ ਸਮਾਨ, ਜਿਹੜੇ ਉਹਦੇ ਸੂਟ ਸਾਟ ਬਣਵਾਏ ਹੋਏ ਸੀ, ਉਹ ਧਰ ਲਏ। ਵਿੱਚੇ ਜਨਾਨੇ ਧਰ ਲਏ, ਵਿੱਚੇ ਮਰਦਾਨੇ ਧਰ ਲਏ। ਬਾਗੇ ਜਾ ਕੇ ਉੱਥੇ ਇੱਕ ਕਮਰਾ ਲੈ ਲਿਆ ਉਹਨੇ। ਕਮਰਾ ਲੈ ਕੇ ਰਾਜੇ ਨੂੰ ਕਹਿੰਦੀ ਵੀ ਮੇਰੇ ਮਾਂ ਪਿਓ ਤਾਂ, ਕਹਿੰਦੀ ਵੀ ਗਏ ਹੋਏ ਨੇ ਤੀਰਥਾਂ 'ਤੇ, ਵੀ ਮੈਂ ਇਕੱਲੀ ਹੋਈ ਹਾਂ, ਕਹਿੰਦੀ ਘਰੇ, ਵੀ ਮੇਰਾ ਘਰ ਹੈ ਇੱਥੇ, ਵੀ ਹੁਣ ਆਪਾਂ ਉੱਥੇ ਹੀ ਰਿਹਾ ਕਰਾਂਗੇ। ਉਹ ਕਹਿੰਦਾ, ਠੀਕ ਹੈ, ਚਲੋ ਜੀ। ਉੱਥੇ ਰਹਿੰਦੇ ਨੇ। ਰਹਿੰਦੇ ਨੇ ਜਦੋਂ ਰਾਜਾ ਕਹਿੰਦਾ ਵੀ ਹੁਣ ਮੈਂ 6 ਮਹੀਨੇ ਪਤਾਲਪੁਰੀ 'ਚ ਭਜਨ ਕਰਨਾ ਵੀ ਮੈਂ ਰੋਜ਼ ਆਇਆ ਜਾਇਆ ਨਹੀਂ ਕਰੂੰਗਾ। ਉਹ ਕਹਿੰਦਾ ਵੀ ਮੈਂ ਹਾਂ ਉਰੇ ਤਾਂ ਕਮਰਾ ਲੈ ਲਿਆ, ਮੈਂ ਤੇਰੇ ਕੋਲ ਆ ਜਿਆ ਕਰੂੰ ਇੱਥੇ। ਚਲੋ ਜੀ, ਲੰਘ ਗਏ 3 ਮਹੀਨੇ। ਲੰਘ ਗਏ ਜਦੋਂ 3 ਮਹੀਨਿਆਂ 'ਚ ਭਾਈ ਉਹ ਕੁੜੀ ਨੂੰ ਬੱਚਾ ਹੋਣ ਵਾਲਾ ਹੋ ਗਿਆ। ਜਦੋਂ ਬੱਚਾ ਹੋਣ ਵਾਲਾ ਹੋ ਗਿਆ ਤਾਂ ਉਹਨੇ ਦੇਖਿਆ ਵੀ, ਉਹਨੇ ਰਾਜੇ ਨੂੰ ਦੱਸਿਆ ਵੀ ਰਾਜਾ ਸਾਹਿਬ, ਆਹ ਗੱਲ ਐਂ ਹੋ ਗਈ। ਉਹ ਤਾਂ ਬੜਾ ਖੁਸ਼ ਹੋਇਆ ਵੀ ਪਰੀ ਦੇ ਤਾਂ ਬੱਚਾ ਹੋਣਾ ਹੁਣ। ਵੀ ਕਹਿੰਦਾ ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਕਹਿੰਦਾ ਮੇਰੇ ਤਾਂ ਸਗੋਂ ਔਲਾਦ ਹੈ ਨਹੀਂ ਸੀ। ਕਹਿੰਦਾ ਆਪਾਂ ਚੱਲਾਂਗੇ ਮਹਿਲਾਂ 'ਚ। ਚਲੋ ਜੀ, ਉਹਨੂੰ ਕਹਿੰਦੀ ਵੀ, ਕਹਿੰਦੀ ਤੂੰ, ਮੈਂ ਤੈਨੂੰ ਇੱਕ ਗੱਲ ਕਹਿਨੀ ਆ ਰਾਜਾ, ਕਹਿੰਦੀ ਤੂੰ ਰੋਜ਼ ਜਾਂਦਾ ਹੈ ਪਤਾਲਪੁਰੀ 'ਚ, ਵੀ ਤੂੰ, ਕਹਿੰਦੀ ਰੋਜ਼ ਆਹੀ ਕੱਪੜੇ ਪਾ ਕੇ ਵਗ ਜਾਂਦਾ, ਵੀ ਤੂੰ ਵੀ ਤਾਂ ਆਪਦੇ, ਕਹਿੰਦੀ ਲਿਆ, ਕਹਿੰਦੀ ਪਤਾ ਤਾਂ ਹੋ ਲੱਗਣਾ ਚਾਹੀਦਾ ਵੀ ਤੂੰ ਰਾਜਾ ਹੈ, ਕਹਿੰਦੀ ਤੂੰ ਐਈਂ ਵਗ ਜਾਂਦਾ। ਉਹ ਕਹਿੰਦਾ ਗੱਲ ਤਾਂ, ਕਹਿੰਦਾ ਕੀ ਚਾਹੀਦਾ? ਕਹਿੰਦੀ ਤੇਰਾ ਸਾਰਾ ਸਮਾਨ ਚਾਹੀਦਾ ਕੋਲੇ, ਤਾਜ, ਹਥਿਆਰ ਤੇਰੇ, ਸਾਰਾ ਕੁਛ ਚਾਹੀਦਾ, ਕਹਿੰਦੀ ਤੇਰੇ ਕੱਪੜੇ ਚਾਹੀਦੇ ਨੇ। ਕਹਿੰਦਾ ਠੀਕ ਹੈ, ਕਹਿੰਦਾ ਮੈਂ ਤਾਂ ਹੁਣ ਚੱਕ ਲਿਆਉਣਾ। ਗਿਆ ਭਾਈ, ਉਹ ਤਾਂ ਟਰੰਕ ਭਰ ਲਿਆਇਆ ਕੱਪੜਿਆਂ ਦਾ ਆਪਦਾ, ਵਿੱਚ ਹੀ ਤਾਜ, ਸੋਨੇ ਦੇ ਗਹਿਣੇ, ਛੱਲੇ ਛਾਂਪਾਂ ਜਿਹੜੇ ਪਾਉਂਦਾ ਰਾਜਾ, ਸਾਰਾ ਕੁਛ ਚੱਕ ਲਿਆਇਆ। ਲਿਆ ਦਿੰਦਾ, ਲਿਆ ਕੇ ਜਦੋਂ ਉਹ ਜਾਂਦਾ ਜੀ ਪਤਾਲਪੁਰੀ ਨੂੰ ਵਗ ਗਿਆ ਉਹ ਤਾਂ। ਰਾਣੀ ਨੇ ਕੀ ਕਰਿਆ ਮਗਰੋਂ, ਜਿਹੜਾ ਉਹਦਾ ਇੱਕ ਤਾਂ ਉਹ ਵਗ ਗਿਆ ਪਾ ਕੇ, ਜਿਹੜੇ ਬਾਕੀ ਕੱਪੜੇ ਤੀ ਉਹਦੇ ਸਾਰੇ ਆਪਦੇ ਟਰੰਕ 'ਚ ਧਰ ਲਏ। ਛੱਲੇ ਛਾਂਪਾਂ, ਮੁੰਦਰੀਆਂ, ਗਹਿਣੇ ਗੱਟੇ ਸਾਰਾ ਕੁਛ ਧਰ ਲਿਆ। ਅਤੇ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਉੱਥੇ, ਉਦੋਂ ਰਾਣੀ ਉਹ ਕਹਿੰਦੀ ਇੰਦਰ ਦੇਵਤਾ ਨੂੰ, ਕਹਿੰਦੀ ਜੀ ਮੇਰੀ ਇੱਕ ਸ਼ਰਤ ਹੈ ਵੀ ਮੈਂ ਵਿਆਹ ਤਾਂ ਕਰਾਊਂ ਵੀ ਮੈਨੂੰ ਪੂਰਾ ਪਤਾ ਲਿਖ ਕੇ ਦਿਓ। ਕਹਿੰਦੀ ਵੀ ਮੇਰਾ ਇਸ ਰਾਜੇ ਨਾਲ ਵਿਆਹ ਹੋਇਆ। ਕਹਿੰਦੀ ਪਿੱਤਲ ਦਾ ਪਟਾ ਮੰਗਾ ਲਓ, ਕਹਿੰਦੀ ਉਹਦੇ 'ਤੇ ਲਿਖ ਕੇ ਦਿਓ ਮੈਨੂੰ। ਅਤੇ ਮੰਗਾ ਲਿਆ ਭਾਈ, ਮੰਗਾ ਕੇ ਉਹਦੇ 'ਤੇ ਸਾਰਾ ਕੁਛ ਇੰਦਰ ਦੇਵਤਾ ਨੇ ਲਿਖਤਾ ਵੀ ਇੰਨੀ ਤਰੀਕ ਨੂੰ ਇਸ ਰਾਣੀ ਦਾ, ਪਰੀ ਦਾ ਇਹਦੇ ਨਾਲ ਵਿਆਹ ਹੋਇਆ ਰਾਜੇ ਨਾਲ, ਫਲਾਨੇ ਰਾਜੇ ਨਾਲ, ਵੀ ਹੁਣ ਇਹ ਪਤੀ ਪਤਨੀ ਨੇ। ਚਲੋ ਜੀ, ਉਹ ਸਾਰਾ ਕੁਛ ਕੁੜੀ ਨੇ, ਉਹਨੇ ਰਾਣੀ ਨੇ ਆਪਦੇ ਟਰੰਕ 'ਚ ਧਰ ਲਿਆ ਸਮਾਨ। ਧਰਿਆ ਹੋਇਆ ਤਾਂ ਭਾਈ ਜਦੋਂ ਹੋ ਗਏ 6 ਮਹੀਨੇ, ਦੇਖ ਲੈ ਤਿੰਨ ਤਾਂ ਲੰਘ ਹੀ ਗਏ ਸੀ, ਜਦੋਂ ਹੋਰ 3 ਮਹੀਨੇ ਲੰਘ ਗਏ ਤਾਂ ਉਹਨੂੰ ਕਹਿੰਦੀ ਵੀ ਤੂੰ ਹੁਣ ਉੱਥੋਂ ਛੱਡ ਕੇ ਉਹ ਕਮਰੇ 'ਚੋਂ ਨਾ, ਬੰਦ ਕਮਰਾ ਜਿਹੜਾ ਕਿਰਾਏ 'ਤੇ ਲਿਆ ਸੀ ਉਹ ਛੱਡਤਾ, ਛੱਡ ਕੇ ਉਹਨੂੰ ਟਰੰਕ ਟਰੁੰਕ ਰਾਜੇ ਵਾਲਾ ਤਾਂ ਪਰਾਂ ਮਾਰਿਆ ਕਿਧਰੇ, ਆਪਦਾ ਟਰੰਕ ਚੱਕ ਕੇ ਲਿਆ ਕੇ ਪਿੱਪਲ ਕੋਲ ਆ ਖੜ੍ਹੀ, ਮੁੰਡਿਆਂ ਵਾਲੇ ਕੱਪੜੇ ਪਾ ਕੇ, ਜਿਵੇਂ ਉਹਦੇ ਨਾਲ ਬਣ ਕੇ ਆਈ ਸੀ। ਤਾਂ ਰਾਜਾ ਆਇਆ, ਫਿਰਦਾ ਕਮਲਾ ਹੋਇਆ, ਹਾਏ ਮੇਰੀ ਪਰੀ ਬਾਗੀ, ਹਾਏ ਮੇਰੀ ਪਰੀ, ਹਾਏ ਮੇਰੀ ਪਰੀ। ਉਹ ਕਹਿੰਦੀ ਮਹਾਰਾਜ ਤੁਸੀਂ ਪਰੀ ਨੂੰ ਫੇਰ ਭਾਲਿਓ ਵੀ ਪਰੀ ਗਈ ਆ, ਤੁਹਾਡੀ ਗਈ ਆ, ਮੇਰੀ ਤਾਂ ਨਹੀਂ ਗਈ, ਮੈਨੂੰ ਤਾਂ ਮੇਰੇ ਦੇਸ ਆਪਣੇ ਉੱਥੇ ਛੱਡੋ, ਮੈਂ ਤਾਂ ਜਾਵਾਂ ਘਰੇ। ਕਹਿੰਦਾ ਚੱਲ ਠੀਕ ਹੈ, ਤੈਨੂੰ ਛੱਡ ਆਉਣਾ। ਉਹਨੇ ਭਾਈ ਭਜਨ ਕਰਿਆ, ਪਿੱਪਲ 'ਤੇ ਚੜ੍ਹ ਗਏ ਦੋਨੇ, ਤੁਰ ਪਿਆ ਪਿੱਪਲ, ਆ ਗਏ। ਆ ਕੇ ਉਹਨੂੰ ਕਹਿੰਦਾ, ਉਹ ਮਹਿਲਾਂ 'ਚ ਜਦੋਂ ਗਏ ਤਾਂ ਉਹ ਜਿਹੜੀ ਰਾਣੀ ਸੀ ਬਣੀ ਹੋਈ ਮੁੰਡਾ, ਉਹਨੂੰ ਕਹਿੰਦੀ ਵੀ ਮੈਂ ਹੁਣ ਤੈਨੂੰ 6 ਮਹੀਨੇ ਮਿਲਣਾ ਨਹੀਂ। ਕਹਿੰਦਾ ਕੀ ਗੱਲ? ਕਹਿੰਦੀ 6 ਮਹੀਨੇ ਮੈਂ ਵੀ ਆਪਦਾ ਕਹਿੰਦੀ ਆਹ ਕਰਨਾ ਮੈਂ ਵੀ, ਜਿਹੜਾ ਮੈਂ ਗਾਉਣ ਵਜਾਉਣ ਕਰਨਾ ਨਾ, ਵੀ ਮੈਂ ਵੀ ਇਹਦੇ 'ਚ ਲਿਵ ਲਾਉਣੀ ਹੈ, ਵੀ 6 ਮਹੀਨੇ ਨਾ ਹੁਣ ਮੈਨੂੰ ਯਾਦ ਕਰੀਂ। ਉਹ ਕਹਿੰਦਾ ਚੰਗਾ। ਉਹ ਤਾਂ ਉਹਨੂੰ ਤਾਂ ਪਰੀ ਦਾ ਦੁੱਖ ਹੋਇਆ ਪਿਆ ਤੀ, ਕਹਿੰਦਾ ਠੀਕ ਹੈ। ਚਲੋ ਭਾਈ ਕੁੜੀ ਮਹਿਲਾਂ 'ਚ ਆਪਦੇ ਉਹ ਜਿੱਥੇ ਜੇਲ੍ਹ 'ਚ ਰੱਖੀ ਹੋਈ ਸੀ ਚਲੀ ਗਈ, ਸੁਰੰਗ ਰਾਹੀਂ ਗਈ। ਤਾਂ ਫਿਰ ਉਹਨੂੰ ਦੂਜੇ ਦਿਨ ਆ ਕੇ ਉਹ ਮਿਲਦੀ ਆ ਜੋਗਣ। ਜੋਗਣ ਨੂੰ ਉਹਨੇ ਦੱਸਿਆ ਵੀ ਐਂ ਕਰਕੇ ਮੈਨੂੰ ਤਾਂ ਐਂ ਕਰਕੇ ਵੀ ਬੱਚਾ ਹੋਣਾ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਤੇਰੀ ਜਦੋਂ ਧਰਮ ਦੀ ਮਾਂ ਬਣੀ ਆ, ਕਹਿੰਦੀ ਤੇਰਾ ਸਾਰਾ ਕੁਛ ਮੈਂ ਕਰਾਊਂਗੀ। ਚਲੋ ਜੀ ਟਾਈਮ ਆ ਗਿਆ, 6 ਮਹੀਨੇ ਹੋਰ ਲੰਘੇ, ਤਿੰਨ ਤਾਂ ਪਹਿਲਾਂ ਹੀ ਲੰਘ ਗਏ ਸੀ। ਤਾਂ ਉਹਨੇ ਬੱਚਾ ਹੋਇਆ ਜੀ, ਮੁੰਡਾ ਹੋ ਗਿਆ ਰਾਣੀ ਦੇ। ਚਲੋ, ਬਸ ਰਹਿੰਦੀ ਆ ਉੱਥੇ। ਉਹਨੂੰ ਉਹਦਾ ਹੇਰਵਾ ਨਹੀਂ ਰਾਜੇ ਨੂੰ, ਰਾਜੇ ਨੂੰ ਪਰੀ ਖੋਣ ਦਾ ਹੇਰਵਾ ਹੋਇਆ ਪਿਆ। ਚਲੋ, ਜਾਂਦੇ ਨੇ ਜੀ ਉੱਥੇ, ਜਦੋਂ ਜਿਵੇਂ ਰੋਜ਼ ਵਾਂਗੂ ਐ ਜਾਂਦੇ ਨੇ ਉਹ ਅਹਿਲਕਾਰ, ਰਾਣੀ ਨੂੰ ਕੁਛ ਚਾਹੀਦਾ। ਉਹ ਕਹਿੰਦੀ, ਮੈਨੂੰ ਕਹਿੰਦੀ, 2 ਮਣ ਪੱਕਾ ਆਟਾ ਚਾਹੀਦਾ। ਆਟਾ ਲਿਆਂਦਾ। ਦੂਜੇ ਦਿਨ ਮੈਨੂੰ ਮਣ ਪੱਕੀ ਸ਼ੱਕਰ ਚਾਹੀਦੀ ਹੈ, ਸ਼ੱਕਰ ਮੰਗਾ ਲਈ। ਮੈਨੂੰ ਅੱਧਾ ਪੀਪਾ ਘਿਓ ਦਾ ਚਾਹੀਦਾ, ਘਿਓ ਮੰਗਾ ਲਿਆ। ਉਹਨੇ ਲਾਹੀਆਂ ਰੋਟੀਆਂ, ਲਾਹ ਕੇ ਰੋਟੀਆਂ ਉਹਨੇ ਤਾਂ ਪਾ ਕੇ ਵਿੱਚ ਸ਼ੱਕਰ, ਉਹਨੇ ਤਾਂ ਚੂਰਮਾ ਕੁੱਟ ਲਿਆ ਜੀ ਢੇਰ ਸਾਰਾ। ਚੂਰਮਾ ਕੁੱਟ ਕੇ ਕੋਠੇ 'ਤੇ ਖੰਡਿਆ ਤਾ, ਆਲੇ ਦੁਆਲੇ ਜਿਹੜੇ ਮਹਿਲ ਤੀ ਜਿਹੜਾ ਉਹਦਾ ਸਾਰੇ 'ਤੇ ਪਾ ਤਾ। ਪਾਇਆ ਹੋਇਆ ਤਾਂ ਤੜਕੇ ਨੂੰ ਜਾਨਵਰ ਇਕੱਠੇ ਹੋ ਗਏ ਉੱਥੇ। ਤਾਂ ਜਾਨਵਰ ਇਕੱਠੇ ਹੋਏ ਹੋਏ ਤਾਂ ਵਿੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਇਹ ਗੱਲ ਵੀ ਰੋਜ਼ ਮੁੰਡਾ ਜਿਹੜਾ ਹੋਇਆ ਸੀ ਰਾਜੇ ਦਾ, ਉਹ 6 ਸਾਲ ਦਾ ਹੋ ਗਿਆ। 6 ਸਾਲ ਦਾ ਹੋਣ ਤੋਂ ਬਾਅਦ ਰਾਣੀ ਨੇ ਸੋਚਿਆ ਵੀ ਇਹਨੂੰ ਤਾਂ ਮੂਰਖ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਹੁਣ ਇਹਦੇ ਨਾਲ ਗੱਲ ਕਿਵੇਂ ਕਰਾਂ। ਉਹਨੇ ਫਿਰ ਆਹ ਚੂਰਮਾ ਕੁੱਟ ਕੇ ਕੋਠੇ 'ਤੇ ਖੰਡਿਆ ਤਾ। ਖੰਡਿਆਇਆ ਭਾਈ, ਉੱਥੇ ਤਾਂ ਕੁੱਲ ਜਾਨਵਰ ਆ ਗਿਆ। ਚਿੜੀਆਂ, ਗਟਾਰਾਂ, ਤੋਤਿਆਂ ਨੇ ਤਾਂ ਆਉਣਾ ਤੇ ਉੱਥੇ ਤਾਂ ਗਿਰਝਾਂ ਵੀ ਆ ਗਈਆਂ, ਇੱਲਾਂ, ਗਿਰਝਾਂ, ਜੋ ਨਹੀਂ ਸੋ ਜਾਨਵਰ ਆ ਗਿਆ। ਭਾਈ ਲੋਕ ਦੇਖਦੇ ਨੇ ਵੀ ਇਹ ਇੰਨਾ ਕੁਛ। ਅੱਗੇ ਇਹ ਗਿਰਝਾਂ ਗੁਰਝਾਂ ਨੂੰ ਮੰਨਿਆ ਜਾਂਦਾ ਸੀ ਵੀ ਇਹ ਮੁਰਦਾਰ 'ਤੇ ਆਉਂਦੀਆਂ ਨੇ, ਮੁਰਦਾ ਹੋਵੇ ਨਾ ਵੀ ਉੱਥੇ ਆਉਂਦੀਆਂ ਨੇ। ਆਉਂਦੀਆਂ ਵੀ ਉੱਥੇ ਨੇ ਗਿਰਝਾਂ, ਵੈਸੇ ਆਉਂਦੀਆਂ ਨਹੀਂ ਹੈ ਨਾ ਆਮ, ਮੁਰਦੇ 'ਤੇ ਆਉਂਦੀਆਂ ਨੇ। ਕੋਈ ਡੰਗਰ ਪਸ਼ੂ ਹੋਵੇ ਜਾਂ ਬੰਦਾ ਹੋ ਮਿਲੇ ਉਹਨਾਂ ਨੂੰ, ਮਤਲਬ ਮੁਰਦਾਰ ਮਿਲਣੀ ਚਾਹੀਦੀ ਹੈ ਇਹਨਾਂ ਨੂੰ। ਤਾਂ ਭਾਈ ਰਾਜੇ ਨੂੰ ਕਹਿਣ ਲੱਗ ਗਏ ਲੋਕ ਵੀ ਰਾਜਾ, ਵੀ ਜਿਹੜੀ ਤੈਂ ਰਾਣੀ ਜੇਲ੍ਹ 'ਚ ਰੱਖੀ ਹੈ, ਵੀ ਉਹ ਕਿਤੇ ਤੇਰੀ ਰਾਣੀ ਤਾਂ ਨਹੀਂ ਮਰ ਗਈ? ਵੀ ਕਿੰਨੇ ਜਾਨਵਰ ਬੈਠੇ ਨੇ, ਛੱਤ ਭਰੀ ਪਈ ਆ, ਉਹ ਤਾਂ ਆਲਾ ਦੁਆਲਾ ਵਿਹੜਾ ਵੂਹੜਾ ਸਾਰਾ ਭਰਿਆ ਪਿਆ, ਕਹਿੰਦੇ ਨੇ ਵੀ ਤੇਰੀ ਤਾਂ ਰਾਣੀ ਮਰ ਗਈ। ਚਲੋ ਜੀ, ਰਾਜਾ ਆਉਂਦਾ ਭੱਜਿਆ ਆਇਆ, ਜਿੰਦਾ ਖੋਲ੍ਹਿਆ। ਜਦੋਂ ਖੋਲ੍ਹਦਾ ਜਿੰਦਾ ਤਾਂ ਅੰਦਰ ਦੇਖਦਾ ਤਾਂ 6 ਸਾਲ ਦਾ ਬੱਚਾ ਖੇਡਦਾ ਫਿਰਦਾ। ਉਹਨੇ ਤਾਂ ਆਪਦੀ ਤਲਵਾਰ ਕੱਢ ਲਈ। ਤਲਵਾਰ ਕੱਢੀ ਹੋਈ ਉੱਧਰੋਂ ਭੱਜ ਕੇ ਰਾਣੀ ਨੇ ਵੀ ਟਰੰਕ 'ਚੋਂ ਕੱਢੀ ਹੋਈ ਹੋਈ ਸੀ ਉਹਨੇ ਤਲਵਾਰ, ਉਹਨੇ ਵੀ ਕੱਢ ਲਈ। ਜਿਹੜੀ ਰਾਜੇ ਦਾ ਸਮਾਨ ਲੁਕੋਇਆ ਹੋਇਆ ਸੀ ਉਹਨੇ, ਉਹ 'ਚੋਂ ਤਲਵਾਰ ਚੱਕੀ, ਉਹ ਵੀ ਖੜ੍ਹ ਗਈ। ਤਾਂ ਉਹਨੂੰ ਰਾਣੀ ਨੂੰ ਕਹਿੰਦਾ, ਇਹ ਬੱਚਾ? ਕਹਿੰਦੀ, ਤੇਰਾ ਹੈ। ਕਹਿੰਦਾ, ਕਿਵੇਂ? ਕਹਿੰਦੀ, ਬਹਿ ਜਾ ਪਲੰਘ 'ਤੇ। ਉਹ ਕਹਿੰਦਾ, ਨਾ, ਮੈਂ ਤਾਂ ਮਾਰੂੰ। ਵਜ਼ੀਰ ਕਹਿੰਦੇ, ਤੂੰ ਗੱਲ ਤਾਂ ਸੁਣ ਲੈ। ਰਾਜੇ ਨੂੰ ਕਹਿੰਦੇ ਵੀ ਤੂੰ ਐਵੇਂ ਗੁੱਸੇ 'ਚ ਆਉਣਾ, ਇਹਨੂੰ ਮਾਰਨ ਨੂੰ ਫਿਰਦਾ, ਵੀ ਤੂੰ ਗੱਲ ਸੁਣ ਪਹਿਲਾਂ ਰਾਣੀ ਕਹਿੰਦੀ ਕੀ ਆ। ਚਲੋ ਜੀ, ਉਹ ਜਦੋਂ ਬਹਿ ਗਿਆ ਪਲੰਘ 'ਤੇ। ਬੈਠ ਕੇ ਟਰੰਕ ਚੱਕ ਲਿਆਈ ਅੰਦਰੋਂ। ਅਹਿਲਕਾਰ ਬੁਲਾ ਲਏ ਸਾਰੇ, ਮੰਤਰੀ ਸੰਤਰੀ ਸਾਰੇ ਇਕੱਠੇ ਕਰ ਲਏ ਰਾਣੀ ਨੇ। ਜਦੋਂ ਖੋਲ੍ਹਿਆ ਟਰੰਕ, ਉਹਨਾਂ 'ਚੋਂ ਕੱਢ ਕੇ ਪਹਿਲਾਂ ਤਾਂ ਕਹਿੰਦੀ, ਆਹ ਤਲਵਾਰ ਦੇਖੋ ਪਹਿਲਾਂ ਹੱਥ 'ਚ ਕਿਹਦੀ ਹੈ? ਉਹ ਕਹਿੰਦੇ, ਇਹ ਤਾਂ ਰਾਜੇ ਦੀ ਹੈ। ਧਰਤੀ। ਕੱਪੜੇ ਕੱਢੇ, ਆਹ ਕਿਹਦੇ ਨੇ? ਉਹ ਕਹਿੰਦੇ, ਜੀ ਇਹ ਤਾਂ ਰਾਜਾ ਸਾਹਿਬ ਦੇ ਨੇ। ਧਰਤੇ। ਫੇਰ ਭਾਈ ਉਹਨੇ ਉਦੋਂ ਬਾਅਦ ਤਾਜ ਕੱਢਿਆ, ਮੁਕਟ ਕੱਢਿਆ ਉਹਦਾ। ਆਹ ਕਿਹਦਾ ਹੈ? ਇਹ ਤਾਂ ਜੀ ਰਾਜਾ ਸਾਹਿਬ ਦਾ ਹੈ। ਉਹ ਵੀ ਧਰਤਾ। ਫੇਰ ਭਾਈ ਉਹ ਕਹਿੰਦੇ ਰਾਜਾ ਸਾਹਿਬ, ਫਿਰ ਉਹਨੇ ਉਹ ਪਿੱਤਲ ਦਾ ਪਟਾ ਕੱਢਿਆ। ਕਹਿੰਦੀ, ਆਹ ਦੇਖੋ ਪਟਾ, ਕੀ ਲਿਖਿਆ ਹੋਇਆ ਇਹਦੇ 'ਤੇ। ਉਹ 'ਤੇ ਸਾਰਾ ਕੁਛ ਜਦੋਂ ਉਹਨਾਂ ਨੇ ਪੜ੍ਹਿਆ, ਉਹ ਕਹਿੰਦੇ ਰਾਜੇ ਨੂੰ, ਕਹਿੰਦੇ, ਮਹਾਰਾਜ, ਤੁਸੀਂ ਤਾਂ ਇਹ ਰਾਣੀ ਦੇ ਨਾਲ ਵਿਆਹ ਕਰਾ ਕੇ ਆਏ ਹੋ ਉੱਥੇ ਪਰੀਆਂ ਦੇ, ਇਹ ਮੁੰਡਾ ਤੁਹਾਡਾ ਹੈ। ਉਹ ਕਹਿੰਦਾ, ਮੈਂ ਤਾਂ ਨਹੀਂ ਮੰਨਦਾ। ਉਹ ਕਹਿੰਦੀ, ਤੂੰ ਨਾ ਮੰਨ। ਕਹਿੰਦੀ, ਲੈ ਦੇਖ। ਕਹਿੰਦੀ, ਇਹਨੂੰ ਸੁਣਾਓ ਪੜ੍ਹ ਕੇ ਸਮਾਰ ਕੇ। ਜਦੋਂ ਭਾਈ ਪੜ੍ਹ ਕੇ ਉਹਨੂੰ ਸੁਣਾਉਂਦੇ ਨੇ, ਉਹਨੂੰ ਕਹਿੰਦੀ, ਆਹ ਪਿੱਤਲ ਦਾ ਪਟਾ ਤਾਂ ਉਹ ਸਿਆਣਦਾ ਹੈ? ਕਹਿੰਦਾ, ਹਾਂ। ਕਹਿੰਦਾ, ਇਹ ਤੇਰੇ ਕੋਲ ਕਿਵੇਂ ਫਿਰ ਸਮਾਨ? ਕਹਿੰਦਾ। ਉਹ ਕਹਿੰਦੀ, ਯਾਦ ਕਰ। ਕਹਿੰਦੀ, ਮੈਂ ਪਰੀਆਂ ਦੇ ਨਾਲ, ਕਹਿੰਦੀ, ਤੇਰੇ ਅੰਦਰ ਉੱਥੇ ਨੱਚਣ ਬਾਗੀ ਤੀ, ਕਹਿੰਦੀ, ਪਰੀ ਬਣ ਕੇ। ਕਹਿੰਦੀ, ਉੱਥੇ ਤੇਰਾ ਮੇਰਾ ਵਿਆਹ ਹੋਇਆ? ਕਹਿੰਦਾ, ਹੋਇਆ। ਕਹਿੰਦੀ, ਆਹ ਪਿੱਤਲ ਦਾ ਪਟਾ ਲਿਖਿਆ? ਕਹਿੰਦਾ, ਲਿਖਿਆ। ਕਹਿੰਦੀ, ਉੱਥੇ ਆਪਾਂ ਕਮਰੇ 'ਚ ਰਹਿੰਦੇ ਰਹੇ 3 ਮਹੀਨੇ, ਤੈਨੂੰ ਮੈਂ ਕਿਹਾ ਤੀ ਮੇਰਾ ਕਮਰਾ ਹੈ ਉਰੇ, ਮੇਰੇ ਮਾਂ ਬਾਪ ਗਏ ਹੋਏ ਨੇ ਤੀਰਥ 'ਤੇ। ਕਹਿੰਦਾ, ਹਾਂ, ਆਪਾਂ ਰਹਿੰਦੇ ਰਹੇ ਹਾਂ। ਕਹਿੰਦੀ, ਫਿਰ ਉਦੋਂ ਦਾ ਇਹ ਤੇਰਾ ਬੱਚਾ। ਹੋ ਗਿਆ ਭੈ ਮਨ। ਉਹ ਕਹਿੰਦਾ, ਫਿਰ ਹੁਣ ਇੱਕ ਪਾਸੇ ਤਾਂ ਉਹਨੂੰ ਖੁਸ਼ੀ ਵੀ ਮੇਰੇ ਬੱਚਾ, ਔਲਾਦ ਨਹੀਂ ਤੀ, ਮੇਰੇ ਤਾਂ ਐਡਾ ਮੁੰਡਾ ਹੈ। ਉਹ ਕਹਿੰਦੀ, ਹੁਣ ਮੈਂ ਤੈਨੂੰ ਸਜ਼ਾ ਦੇਊਂਗੀ। ਕਹਿੰਦਾ, ਕੀ? ਕਹਿੰਦੀ, ਤੈਂ ਉਸ ਮਹਿਲ 'ਚ ਨਹੀਂ ਜਾਣਾ, ਐਸ ਮਹਿਲ 'ਚ ਮੇਰੇ ਨਾਲ ਇੱਥੇ ਰਹਿਣਾ ਹੈ। ਆਪਦੀ ਗੱਦੀ ਚੌਂਕੀ ਜਿਹੜੀ ਲਾਉਣੀ ਹੈ, ਇੱਥੇ ਲਾ, ਮੈਂ ਉਸ ਮਹਿਲ 'ਚ ਨਹੀਂ ਹੁਣ ਜਾਣਾ। ਕਹਿੰਦੀ, ਮੇਰਾ ਇਹੀ ਮਹਿਲ ਹੈ, ਇੱਥੇ ਤੈਨੂੰ ਰਹਿਣਾ ਪਊ ਮੇਰੇ ਨਾਲ। ਉਹ ਕਹਿੰਦਾ, ਮੈਨੂੰ ਮਨਜ਼ੂਰ ਹੈ। ਇੰਨੀ ਕੁ ਮੇਰੀ ਬਾਤ ਜੀ। ਰਹਿੰਦੇ ਨੇ, ਹੱਸਦੇ ਨੇ, ਖੇਡਦੇ ਨੇ, ਰਹਿੰਦੇ ਨੇ।